ਇਹ ਹੈ ਪਾਣੀ ਕੀ, ਜੋ ਕਿ ਸਾਰੇ ਪਿੰਡ ਨੂੰ ਬਾਰ-ਬਾਰ ਸਮੱਸਿਆ ਆਈ ਜਾਂਦੀ ਹੈ। ਫਿਰ ਜੇ ਮੋਟਰ ਹੁੰਦੀ ਠੀਕ ਤਾਂ ਲਾਈਟ ਨਹੀਂ ਹੁੰਦੀ, ਲਾਈਟ ਹੁੰਦੀ ਤਾਂ ਮੋਟਰ ਨਹੀਂ ਠੀਕ ਹੈ।
ਪਾਣੀ ਦੀ ਕੀ ਸਮੱਸਿਆ ਆ ਰਹੀ ਹੈ? ਨਾਲ ਨਾਲ ਬਿਜਲੀ ਕਰਕੇ ਹੀ ਪਾਣੀ ਦੀ ਪ੍ਰੋਬਲਮ ਹੈ?
ਬਿਜਲੀ ਕਰਕੇ ਹੀ ਪਾਣੀ ਦੀ ਸਮੱਸਿਆ ਆਊਗੀ ਤਾਂ ਪਾਣੀ ਆਊਗਾ ਜੀ।
ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆਇਆ ਪਿੰਡ 'ਚ?
ਪਾਣੀ ਤਾਂ ਹੁਣ ਤਿੰਨ ਚਾਰ ਦਿਨ ਹੋ ਗਏ ਜੀ।
ਪਰ ਸਾਨੂੰ ਇਹ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਟਰਾਂਸਫਾਰਮ ਤਾਂ ਲਾਉਣ ਲੱਗੇ ਸੀ ਬਿਜਲੀ ਵਿਭਾਗ ਵਾਲੇ, ਪਰ ਤੁਹਾਡੇ ਪਿੰਡ ਵਾਸੀਆਂ ਵੱਲੋਂ ਜ਼ਮੀਨ ਨਹੀਂ ਦਿੱਤੀ ਗਈ।
ਹਾਂਜੀ।
ਇਹ ਮਸਲਾ ਕੀ ਹੈ, ਤੁਹਾਡੇ ਧਿਆਨ 'ਚ ਹੈ?
ਜਿੱਥੇ ਹੁਣ ਸਰਕਾਰੀ ਜ਼ਮੀਨ ਹੈਗੀ ਉੱਥੇ ਲਾ ਸਕਦੇ। ਇੱਕ ਉਹਨਾਂ ਇੱਕ ਉਹਨਾਂ ਨੇ ਲਾਤੇ ਜੀ, ਇੱਕ ਉੱਥੇ ਹੋਰ ਲਾ ਦੇਣਾ, ਅਸੀਂ ਕਿਹੜਾ ਨਾ ਕਰਨਾ।
ਹੈਗੀ ਹੈ ਸਰਕਾਰੀ ਜ਼ਮੀਨ? ਤੇ ਹੁਣ ਅ, ਪਿੰਡ ਵਾਸੀ ਤੁਹਾਡੇ ਗ੍ਰਿਡ 'ਚ ਆਏ, ਤੁਸੀਂ ਵੀ ਸ਼ਿਕਾਇਤਾਂ ਦਿੱਤੀਆਂ, ਮਸਲਾ ਤੁਹਾਡਾ ਹੱਲ ਨਹੀਂ ਹੋ ਰਿਹਾ।
ਹਾਂਜੀ।
ਕੀ ਅਗਲਾ ਫੈਸਲਾ ਕੀ ਹੈ, ਕੀ ਕਰੋਗੇ ਤੁਸੀਂ ਅੱਗੇ ਨਹੀਂ ਮਸਲਾ ਹੱਲ ਹੁੰਦਾ?
ਨਹੀਂ ਜੀ, ਸ਼ਿਕਾਇਤਾਂ ਵੀ ਦੇ ਹੋ ਗਈਆਂ ਨੇ ਜੀ, ਗੱਲ ਵੀ ਹੋ ਗਈ ਹੈ, ਫੋਨ ਪਿਕ ਨਹੀਂ ਹੋ ਰਹੇ ਹੈ ਅਤੇ ਹੁਣ ਤਾਂ ਇਹੀ ਹੈ ਕਿ ਧਰਨਾ ਹੋਏਗਾ ਜੀ ਉੱਥੇ।
ਹੂੰ ਹੂੰ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਇਸ ਨੂੰ ਲੈ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਮੁਸ਼ਕਲ ਆਣੀ ਸ਼ੁਰੂ ਹੋ ਗਈ ਹੈ। ਦੱਸ ਦਿੰਦੇ ਹਾਂ ਕਿ ਕਈ ਦਿਨਾਂ ਤੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਬਿਜਲੀ ਪਾਣੀ ਸਮੱਸਿਆ ਆ ਰਹੀ ਹੈ, ਜਿਸ ਨੂੰ ਲੈ ਕੇ ਲੋਕ ਪੀਣ ਵਾਲੇ ਪਾਣੀ ਨੂੰ ਤਰਸੇ ਹੋਏ ਨੇ। ਗੱਲ ਕਰ ਰਹੇ ਹਾਂ ਅੱਜ ਮੋਹਾਲੀ ਜ਼ਿਲ੍ਹੇ ਦੇ ਨਿਊ ਚੰਡੀਗੜ੍ਹ ਦੇ ਵਿੱਚ ਆਉਣ ਵਾਲੇ ਪਿੰਡ ਚਾਹੜ ਮਾਜਰੇ ਦੀ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਬਿਜਲੀ ਵਿਭਾਗ ਨੂੰ ਪਾਣੀ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ, ਪਰ ਅਜੇ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ। ਤਾਂ ਦੱਸਿਆ ਜਾ ਰਿਹਾ ਕਿ ਜੋ ਪਿਛਲੇ ਦਿਨੀ ਹਨੇਰੀ ਝੱਖੜ ਆਏ ਨੇ, ਉਹਨਾਂ ਦੇ ਵਿੱਚ ਕੁਝ ਤਾਰਾਂ ਟੁੱਟ ਗਈਆਂ, ਜਿਸ ਤੋਂ ਬਾਅਦ ਬਿਜਲੀ ਵਿਭਾਗ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਤਾਂ ਲੋਕ ਪਰੇਸ਼ਾਨ ਨੇ, ਤਰਾਹ ਤਰਾਹ ਕਰ ਰਹੇ ਨੇ। ਪਿੰਡ ਚਾਹੜ ਮਾਜਰੇ ਨਿਊ ਚੰਡੀਗੜ੍ਹ ਦੇ ਲੋਕ ਸਾਡੇ ਨਾਲ ਨੇ, ਜਿਨ੍ਹਾਂ ਨੇ ਸ਼ਿਕਾਇਤਾਂ ਵੀ ਦਿੱਤੀਆਂ ਨੇ। ਤਾਂ ਸ- ਕਿੰਨੇ ਕੁ ਦਿਨਾਂ ਤੋਂ ਬਿਜਲੀ ਦੀ ਪ੍ਰੋਬਲਮ ਹੈ ਤੇ ਪਾਣੀ ਦੀ ਪ੍ਰੋਬਲਮ, ਕੀ ਦਿੱਕਤ ਆ ਰਹੀ ਤੁਹਾਡੇ ਪਿੰਡ ਵਾਲਿਆਂ ਨੂੰ?
ਪਿੰਡ 'ਚ ਤਾਂ ਜੀ ਬਿਜਲੀ ਸਪਲਾਈ ਹੈ ਨਹੀਂ ਜੀ, ਬਹੁਤ ਦਿੱਕਤ ਆ ਰਹੀ ਹੈ ਜੀ।
ਹੂੰ
ਇਹ ਤਾਂ ਬਹੁਤ ਦਿਨਾਂ ਤੋਂ ਸ਼ਿਕਾਇਤ ਦਈ ਹੋਈ ਹੈ ਜੀ ਮੈਂ ਜੀ।
ਕਿਹਨੂੰ ਕਿਹਨੂੰ ਸ਼ਿਕਾਇਤ ਦਿੱਤੀ, ਕਿਤੇ ਤੁਸੀਂ?
ਇਹ ਮੈਂ ਐਸ ਡੀ ਓ ਸਾਹਿਬ ਨੂੰ ਦਈ ਹੈ ਜੀ, ਬਿਜਲੀ ਵਿਭਾਗ ਨੂੰ।
ਬਿਜਲੀ ਵਿਭਾਗ ਨੂੰ?
ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਜੀ।
ਅੱਛਾ। ਹੂੰ
ਇਹ ਮੈਂ ਤਾਂ ਦੇਈ ਤੀ ਚੌਵੀ ਚਾਰ ਨੂੰ ਜੀ।
ਅੱਛਾ, ਇਹ ਪਹਿਲਾਂ ਤੋਂ ਹੀ ਪ੍ਰੋਬਲਮ ਆ ਰਹੀ ਬਿਜਲੀ ਦੀ ਜਾਂ ਹੁਣ ਕ- ਝੱਖੜ ਚੁੱਕ?
ਇਹ ਤਾਂ ਪਹਿਲਾਂ ਤੋਂ ਦੋ ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ।
ਅੱਛਾ।
ਹਾਂ, ਇਹ ਤਾਂ ਮੈਂ ਹੁਣ ਤਾਂ ਦੁਬਾਰਾ ਲਿਖ ਕੇ ਦਿੱਤਾ ਸੀਗਾ ਚੌਵੀ ਚਾਰ ਨੂੰ ਜੀ।
ਹੂੰ
ਉਸ ਤੋਂ ਬਾਅਦ ਕੋਈ ਪ੍ਰੋ- ਇਹਨਾਂ ਨੇ ਸੁਣਵਾਈ ਨਹੀਂ ਕਰੀ ਜੀ।
ਪਾਣੀ ਦੀ ਕੀ ਸਮੱਸਿਆ ਆ ਰਹੀ ਹੈ? ਨਾਲ ਨਾਲ ਬਿਜਲੀ ਕਰਕੇ ਹੀ ਪਾਣੀ ਦੀ ਪ੍ਰੋਬਲਮ ਹੈ?
ਬਿਜਲੀ ਕਰਕੇ ਹੀ ਪਾਣੀ ਦੀ ਸਮੱਸਿਆ ਆ ਰਹੀ ਹੈ ਜੀ।
ਹੂੰ
ਬਿਜਲੀ ਆਉਂਦੀ ਨਹੀਂ ਹੈਗੀ, ਪਾਣੀ ਦੀ ਸਮੱਸਿਆ ਆਣੀ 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 ਜ਼ਰੂਰ ਜੀ।
ਪਰ
ਪਾਣੀ ਹੈ ਨਹੀਂ ਜੀ, ਆਣਾ ਬਿਜਲੀ ਆਊਗੀ ਤਾਂ ਪਾਣੀ ਆਊਗਾ ਜੀ।
ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆਇਆ ਪਿੰਡ 'ਚ?
ਪਾਣੀ ਤਾਂ ਹੁਣ ਤਿੰਨ ਚਾਰ ਦਿਨ ਹੋ ਗਏ ਜੀ।
ਤਿੰਨ ਚਾਰ ਦਿਨ ਹੋ ਗਏ।
ਹਾਂਜੀ,
ਇਹ ਪਸ਼ੂ ਤੇ ਤੁਸੀਂ ਸਾਰੇ ਮਤਲਬ ਕਿ ਮੁਸ਼ਕਲ ਦੇ ਵਿੱਚ ਆ ਫਿਰ ਤਾਂ।
ਬਹੁਤ ਬਹੁਤ ਜ਼ਿਆਦਾ ਮੁਸ਼ਕਲ 'ਚ ਹੈ ਜੀ।
ਹੂੰ
ਅਤੇ ਪਾਣੀ ਆਸਾ ਆਪਣਾ ਪੀਣ ਪੀਣ ਜੋਗਾ ਮੋਟਰਾਂ ਮੋਟਰ ਤੇ ਲਿਆਉਂਦੇ ਜੀ।
ਹੂੰ ਪਰ ਸਾਨੂੰ ਇਹ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਟਰਾਂਸਫਾਰਮ ਤਾਂ ਲਾਉਣ ਲੱਗੇ ਸੀ ਬਿਜਲੀ ਵਿਭਾਗ ਵਾਲੇ, ਪਰ ਤੁਹਾਡੇ ਪਿੰਡ ਵਾਸੀਆਂ ਵੱਲੋਂ ਜ਼ਮੀਨ ਨਹੀਂ ਦਿੱਤੀ ਗਈ।
ਹਾਂਜੀ,
ਇਹ ਮਸਲਾ ਕੀ ਹੈ, ਤੁਹਾਡੇ ਧਿਆਨ 'ਚ ਹੈ?
ਜ਼ਮੀਨ ਤਾਂ ਹੁਣ ਮੈਂ ਤਾਂ ਖਰੀਦ ਕੇ ਦੇਣੀ ਨਹੀਂ ਹੈ ਜ਼ਮੀਨ ਜੀ।
ਹੂੰ
ਜਿੱਥੇ ਹੁਣ ਸਰਕਾਰੀ ਜ਼ਮੀਨ ਹੈਗੀ ਉੱਥੇ ਲਾ ਸਕਦੇ। ਇੱਕ ਉਹਨਾਂ ਇੱਕ ਉਹਨਾਂ ਨੇ ਲਾਤੇ ਜੀ, ਇੱਕ ਉੱਥੇ ਹੋਰ ਲਾ ਦੇਣਾ, ਅਸੀਂ ਕਿਹੜਾ ਨਾ ਕਰਦੇ।
ਹੈਗੀ ਹੈ ਸਰਕਾਰੀ ਜ਼ਮੀਨ? ਨਹੀਂ ਹੈ ਜ਼ਮੀਨ ਸਰਕਾਰੀ ਉੱਥੇ?
ਹਾਂ ਹੈਗੀ ਹੈ ਜੀ।
ਤੁਸੀਂ ਐਗਰੀ ਹੋ ਲਵਾਉਣ ਵਾਸਤੇ?
ਹਾਂ ਜੀ ਹਾਂ, ਬਿਲਕੁਲ ਹੈਗੀ ਹੈ।
ਤਾਂ ਹੁਣ ਬਿਜਲੀ ਬ- ਤੁਸੀਂ ਗ੍ਰਿਡ ਦੇ ਵਿੱਚ ਜਾ ਕੇ ਆਏ ਹੋ, ਕੀ ਆਸ਼ਵਾਸਨ ਦਿੱਤਾ ਐਸਡੀਓ ਸਾਹਿਬ ਨੇ ਕਿ ਮ- ਮਸਲਾ ਹੱਲ ਹੋ ਜਾਏਗਾ ਤੁਹਾਡਾ ਬਿਜਲੀ?
ਐਸ ਡੀ ਓ ਸਾਹਿਬ ਮਿਲੇ ਨਹੀਂ ਹੈ ਸੀਟ 'ਤੇ।
ਹਾਂ, ਮਿਲੇ ਨਹੀਂ।
ਨਾ ਜੀ, ਨਾ ਜੇਈ ਸਾਹਿਬ ਮਿਲੇ, ਨਾ ਐਸ ਡੀ ਓ ਸਾਹਿਬ ਮਿਲੇ।
ਹੂੰ
ਮੈਂ ਤਾਂ ਵੀਹ ਵਾਰ ਮਿਲ ਚੁੱਕਿਆ ਜੀ।
ਹੂੰ
ਹਾਂਜੀ, ਮੈਂ ਤਾਂ ਐਕਸ਼ਨ ਸਾਹਿਬ ਨੂੰ ਮਿਲ ਕੇ ਆ ਗਿਆ, ਹੋਰ ਦੱਸੋ।
ਅੱਛਾ, ਕੀ ਕਿਹਾ ਉਹਨਾਂ ਨੇ?
ਦੋ ਵਾਰ ਐਕਸ਼ਨ ਸਾਹਿਬ ਐਕਸ਼ਨ ਸਾਹਿਬ ਨੇ ਕਹਿਤਾ ਕਿ ਜਾਓ ਕਾਕਾ, ਤੁਹਾਡਾ ਕੰਮ ਹੋ ਜਾਊਗਾ। ਨੌ ਤਰੀਕ ਨੂੰ ਮਿਲਿਆ ਮੈਂ, ਐਪਲੀਕੇਸ਼ਨ ਦਈ ਮੈਂ ਐਕਸ਼ਨ ਸਾਹਿਬ ਨੂੰ।
ਹੂੰ ਹੂੰ ਹਾਂਜੀ ਹਾਂਜੀ
ਉਸ ਤੋਂ ਬਾਅਦ ਇੱਕੀ ਤਰੀਕ ਨੂੰ ਫੇਰ ਮੈਂ ਗਿਆ ਕਿ ਤੁਸੀਂ ਜਾਓ ਜੀ, ਅ, ਆਪਾਂ ਤੁਹਾਡੇ ਜੇਈ ਸਾਹਿਬ ਨਾਲ ਵੀ ਗੱਲ ਹੋ ਲਈ, ਐਸ ਡੀ ਸਾਹਿਬ ਨਾਲ ਗੱਲ ਹੋ ਲਈ, ਤੁਸੀਂ ਜਾਓ, ਤੁਹਾਡਾ ਕੰਮ ਹੋ ਜਾਊਗਾ, ਟ੍ਰਾਂਸਫਾਰਮਰ ਤੁਹਾਡਾ ਲੱਗ ਜਾਊਗਾ।
ਹੂੰ ਹੋਇਆ ਨਹੀਂ ਅਜੇ ਤੱਕ?
ਨਹੀਂ ਹੋਇਆ ਨਹੀਂ।
ਠੀਕ ਹੈ, ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਕਿੰਨੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਪਾਣੀ ਦੀ? ਸੱਚ ਦੱਸਿਓ ਕਿ ਪਾਰਟੀ ਬਾਜੀ ਦੇ ਕਰਕੇ ਕਿਤੇ ਸਰਕਾਰ ਨੂੰ ਬਦਨਾਮ ਤਾਂ ਨਹੀਂ ਕਰਨ ਲੱਗੇ ਹੋ ਤੁਸੀਂ?
ਨਹੀਂ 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 ਨਹੀਂ, ਐਸੀ ਕੋਈ ਬਾਤ ਨਹੀਂ ਜੀ।
ਹੂੰ ਹੂੰ
ਦੇਖੋ, ਹੁਣ ਜੋ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਤਕਲੀਫ ਹੈ ਪਾਣੀ ਦੀ, ਹੈਂ, ਤਾਂ ਤਾਂ ਕਰਕੇ ਹੁਣ ਮੋਟਰਾਂ 'ਤੇ ਪਾਣੀ ਲਿਆਣ ਕੇ ਪੀਣ ਵਾਸਤੇ ਤਾਂ ਲਿਆਊਗਾ ਬੰਦਾ, ਡੰਗਰਾਂ ਦਾ ਬੜਾ ਮੁਸ਼ਕਲ ਹੋਇਆ ਵਾ, ਹੈਂ, ਡੰਗਰਾਂ ਦਾ, ਬੱਚਿਆਂ ਦਾ, ਸਭ ਚੀਜ਼ਾਂ ਦਾ ਮੁਸ਼ਕਲ ਹੋ ਰਿਹਾ ਪਾਣੀ।
ਹੂੰ ਹੂੰ ਬਿਜਲੀ ਦੀ ਪ੍ਰੋਬਲਮ ਕਰਕੇ ਸਾਰਾ?
ਬਿਜਲੀ ਦੀ ਪ੍ਰੋਬਲਮ ਜੀ, ਬਾਕੀ ਬਿਜਲੀ ਕਦੀ ਡਿਮ ਆਉਂਦੀ ਹੈ ਜੀ, ਸਾਰੇ ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਉਹ ਵੀ ਖਰਾਬ ਹੋ ਰਹੀਆਂ ਕभी ਆ ਤਾਰਾਂ ਵੀ ਟੁੱਟੀਆਂ ਹੋਈਆਂ, ਜਿਹੜਾ ਟਾਂਕੀ ਨੂੰ ਜਾਂਦੀ ਲਾਈਨ, ਉਹ ਸਾਰੇ ਖੰਭੇ ਟੁੱਟੇ ਪਏ।
ਹੂੰ ਹੂੰ ਤਾਰਾਂ ਟੁੱਟੀਆਂ ਹੋਈਆਂ, ਹੂੰ ਸਾਰੇ ਖੰਭੇ ਟੁੱਟੇ ਹੋਏ ਆ। ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਇਹ ਕਿੰਨੇ ਕੁ ਦਿਨਾਂ ਤੋਂ ਪ੍ਰੋਬਲਮ ਹੈ ਜੀ ਇਹ ਜਿਹੜੀ ਬਿਜਲੀ ਦੀ ਆ ਰਹੀ ਹੈ, ਪਾਣੀ ਦੀ ਪ੍ਰੋਬਲਮ ਕਿੰਨੇ ਕੁ ਦਿਨਾਂ ਤੋਂ ਹੈ?
ਇਹ ਤੋਂ ਕਾ ਬਿਜਲੀ ਕੀ ਪ੍ਰੋਬਲਮ ਤਾਂ ਜੀ ਕਾਫੀ ਦਿਨਾਂ ਤੋਂ ਆ ਰਹੀ ਹੈ।
ਹਾਂ।
ਹੁਣ ਇਹ ਗਰਮੀ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ।
ਹੂੰ
ਹੁਣ ਦੇਖੋ, ਜੇ ਬਿਜਲੀ ਆਊਗੀ ਤਾਂ ਹੀ ਸਾਡਾ ਪਾਣੀ ਆਊਗਾ ਜੀ।
ਹੂੰ
ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਜੀ ਸਾਨੂੰ, ਬਿਜਲੀ ਕਰਕੇ ਪਾਣੀ ਕੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ।
ਅੱਛਾ।
ਹਾਂਜੀ, ਹੁਣ ਅਸੀਂ ਸਾਰੇ ਪਿੰਡ ਵਾਸੀ ਸਾਰੇ ਇਕੱਠੇ ਹੋ ਕੇ ਗ੍ਰੇਡ ਮਾ ਗਏ ਤੇ ਜੀ।
ਹਾਂ।
ਉੱਥੇ ਨਾ ਤਾਂ ਮੌਜੂਦਾ ਐਸ ਡੀ ਓ ਸਾਹਿਬ ਡਿਊਟੀ ਪਰ ਤੇ, ਨਾ ਜੇਈ ਸਾਹਿਬ ਤੇ ਡਿਊਟੀ ਪਰ।
ਹਾਂ। ਅੱਛਾ।
ਫੋਨ ਕਰਦੇ, ਫੋਨ ਚੱਕਦੇ ਕੋਈ ਨਹੀਂ ਹੈ ਜੀ।
ਹਾਂ।
ਆ ਦੇਖ ਲਓ, ਹੁਣ ਸਾਨੂੰ ਐਪਲੀਕੇਸ਼ਨ ਦਈਆਂ ਮੁੰਡੇ ਨੇ, ਇਹ ਦੋ ਦੋ ਮਹੀਨੇ ਕੇ ਦਈਆਂ ਵਾ ਜੀ।
ਹੂੰ ਭਰੋਸਾ ਹੈ ਕੋਈ ਪ੍ਰਸ਼ਾਸਨ ਦੇ ਕੀ ਤੁਹਾਨੂੰ?
ਨਹੀਂ, ਕੋਈ ਭਰੋਸਾ ਨਹੀਂ ਹੈ ਜੀ ਸਾਨੂੰ।
ਹੂੰ
ਜਦੋਂ ਹੁਣ ਦੋ ਦੋ ਮਹੀਨੇ ਕੇ ਐਪਲੀਕੇਸ਼ਨ ਦਈਆਂ ਵਾ, ਜਦ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਫਿਰ ਸਾਨੂੰ ਕਿਤੇ ਭਰੋਸਾ ਰਿਹਾ ਜੀ?
ਹੂੰ ਪੀਣ ਵਾਲੇ ਪਾਣੀ ਕਰਕੇ ਤਾਂ ਬਹੁਤ ਮੁਸ਼ਕਲ ਹੁੰਦੀ ਹੈ ਪਸ਼ੂਆਂ ਨੂੰ ਵੀ, ਇਨਸਾਨਾਂ ਨੂੰ ਵੀ, ਤਾਂ ਉਸਦਾ ਕਿਵੇਂ ਸਾਰ ਰਹੇ ਹੋ? ਪਾਣੀ ਕਿੱਥੋਂ ਲੈ ਕੇ ਆ ਰਹੇ ਹੋ ਤੁਸੀਂ ਸਾਰਾ?
ਬਹੁਤ ਔਖਾ ਹੋਇਆ ਵਾ ਜੀ।
ਹੂੰ
ਮੋਟਰਾਂ ਤੇ ਲਿਆ ਲਿਆ ਕੇ ਪਾਣੀ ਪਿਲਾਉਂਦੇ ਹਾਂ ਮੈਸਾਂ ਨੂੰ ਜੀ, ਡੰਗਰਾਂ ਨੂੰ, ਆਪਣੇ ਵਾਸਤੇ ਵੀ ਲਿਆ ਰਹੇ ਹਾਂ ਜੀ।
ਹੂੰ ਹੂੰ
ਬਹੁਤ ਮਤਲਬ ਪਰੇਸ਼ਾਨੀ ਹੋਈ ਵੀ ਹੈ।
ਦੋਨੇ ਚੀਜ਼ਾਂ ਦਾ ਪ੍ਰੋਬਲਮ ਹੈ, ਬਿਜਲੀ ਤੋਂ ਵੀ, ਪਾਣੀ ਤੋਂ ਵੀ।
ਹਾਂਜੀ ਹਾਂਜੀ ਹਾਂਜੀ।
ਮਸਲਾ ਇਹ ਹੈ, ਇਸ ਪਿੰਡ ਦਾ ਸਭ ਦੀ ਸਮੱਸਿਆ ਇਹ ਹੈ ਪਾਣੀ ਕੀ, ਜੋ ਕਿ ਸਾਰੇ ਪਿੰਡ ਨੂੰ ਬਾਰ-ਬਾਰ ਸਮੱਸਿਆ ਆਈ ਜਾਂਦੀ ਹੈ ਪਾਣੀ ਬਾਰੇ। ਕੋਈ ਸਰਕਾਰ ਦਾ ਕਸੂਰ ਨਹੀਂ, ਕੋਈ ਕਿਸੀ ਕੇ ਕਸੂਰ ਨਹੀਂ, ਸਾਰਾ ਕ- ਕਸੂਰ ਹੈ ਵਰਕਰਾਂ ਕਾ। ਜੋ ਬਿਜਲੀ ਘਰ ਮਾ ਮਹਿਕਮਾ ਹੈ, ਇਸ ਮਾ ਮੁਲਾਜ਼ਮ ਨਹੀਂ ਹੈ, ਬਿਜਲੀ ਦਾ ਕੰਮ ਸਹੀ ਨਹੀਂ ਹੋਇਆ ਜਾਂਦਾ। ਠੀਕ ਹੈ, ਥੋੜੇ ਵਰਕਰ ਹੈ, ਏਰੀਆ ਜ਼ਿਆਦਾ ਹੈ, ਜੋ ਕਿ ਉਨਕੇ ਬਸ ਕੀ ਕਹਾਣੀ ਹੈ ਹੀ ਨਹੀਂ। ਪਿੰਡ ਮਾ ਇਹ ਕਈ ਗੱਲਾਂ ਦਾ ਇਤਰਾਜ਼ ਹੈ ਕਿ ਜੋ ਆਪਣੇ ਪਿੰਡ ਕੀ ਸਮੱਸਿਆ ਸਭ ਤੋਂ ਬੜੀ ਪਾਣੀ ਕੀ ਹੈ। ਠੀਕ ਹੈ ਜੀ।
ਹੁਣ ਕਿੱਥੇ ਤੋਂ ਲੈ ਕੇ ਆਏ ਪਾਣੀ ਤੁਸੀਂ?
ਪਾਣੀ ਲੈ ਕੇ ਆਏ ਰਤਵਾੜਾ ਸਾਹਿਬ ਦੇ।
ਹੂੰ, ਕਿੰਨੀ ਦੂਰ ਪੈਂਦਾ ਇੱਥੋਂ?
ਇੱਥੇ ਦੋ ਕਿਲੋਮੀਟਰ ਹੈ।
ਹੂੰ।
ਠੀਕ ਹੈ ਜੀ।
ਕਿੰਨੇ ਦਿਨਾਂ ਤੋਂ ਲਿਜਾ- ਲੈ ਕੇ ਆ ਰਹੇ ਹੋ?
ਇਹ ਥੋੜੇ ਦਿਨ ਮੋਟਰ ਚੱਲਦੀ ਹੈ, ਉਸਕੇ ਬਾਅਦ ਫਿਰ ਮੋਟਰ ਖੜ ਜਾਂਦੀ ਹੈ।
ਹੂੰ।
ਬਾਕੀ ਹੋਰ ਕਈ ਗੱਲਾਂ ਕੀ ਸਮੱਸਿਆ ਆਏਗੀ।
ਕਦ ਤੱਕ ਕਦ ਤੇ ਚੱਲਦਾ ਆ ਰਿਹਾ ਸਿਲਸਿਲਾ ਇਹ ਪਾਣੀ ਦਾ?
ਪਾਣੀ ਕਾ ਜੀ ਪਹਿਲਾਂ ਮੋਟਰ ਖਰਾਬ ਹੋ ਗਈ ਜੀ, ਜ਼ਿਆਦਾ ਸਿਲਸਿਲਾ ਖਰਾਬ ਰਿਹਾ ਅੱਠ ਦਸ ਦਿਨ, ਹੁਣ ਦੁਬਾਰਾ ਹੈ। ਫਿਰ ਜੇ ਮੋਟਰ ਹੁੰਦੀ ਠੀਕ ਤਾਂ ਲਾਈਟ ਨਹੀਂ ਹੁੰਦੀ, ਲਾਈਟ ਹੁੰਦੀ ਤਾਂ ਮੋਟਰ ਨਹੀਂ ਠੀਕ ਹੈ। ਕਿੱਧਰ ਕਿੱਧਰ ਨੂੰ ਘਰੋਂ ਦੌੜਾ, ਭੁੱਖੇ ਥੇ ਮਰ ਰਹੇ, ਉੱਪਰ ਦੇ ਗਰਮੀ ਕੀ ਮੌਸਮ ਹੈ, ਨਿਆਣੇ ਬਿਲਕਦੇ ਪਾਣੀ ਨੂੰ ਹੈ ਜੀ। किसी का ਮਕਾਨ का ਕੰਮ ਚੱਲ ਰਿਹਾ, किसी का ਹੋਰ ਕੰਮ ਚੱਲ ਰਿਹਾ, ਸਭ ਵਾਸਤੇ ਮੁਸ਼ਕਲ ਆਈ ਜਾ ਰਹੀ ਦਿਨ ਬਰ ਦਿਨ। ਇਸਕਾ ਸਮੱਸਿਆ ਹੱਲ ਕਿਆ ਕਰਿਆ ਜਾਵੇ? ਨਾ ਵਰਕਰ ਭਰਦੇ ਆ ਇਹ, ਠੀਕ ਹੈ ਜੀ। ਹੋਰ ਕਈ ਗੱਲਾਂ ਦਾ ਮੁਸ਼ਕਲ ਹੈ। ਤੀਵੀਆਂ ਬੜਾ ਤੰਗ ਹੈ ਪਾਣੀ ਦੇ, ਕੱਪੜੇ ਧੋਣੇ ਦੇ, ਲੀੜੇ ਧੋਣੇ ਦੇ, ਨਿਆਣੇ ਨਲਾਉਣੇ, ਗਰਮੀ ਕੀ ਮੌਸਮ।
ਬਹੁਤ ਪਰੇਸ਼ਾਨੀ, ਸਾਰੇ ਕਿਸੇ ਚੀਜ਼ਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਜੀ। ਸਾਫ਼ ਆਉਂਦਾ ਪਾਣੀ, ਕਦੀ ਗੰਦਾ ਆਉਂਦਾ ਪਾਣੀ।
ਹੂੰ। ਹੂੰ।
ਕਹਿੰਦਾ ਇਹ ਕਈ ਵਾਰੀ ਸਾਫ਼ ਹੋ ਜਾਂਦਾ ਗੰਦਾ, ਜੇ ਟੋਲ ਦਿੰਦੇ ਫਿਰ ਸਾਫ਼ ਹੋ ਜਾਂਦਾ।
ਹੂੰ। ਹੂੰ।
ਪਾਣੀ ਨਹੀਂ ਆਉਂਦਾ ਹੈ, ਪੰਦਰਾਂ ਦਿਨ ਬਾਅਦ ਟੂਟੀ ਬੰਦ ਹੁੰਦੀ, ਤਿੰਨ ਤਿੰਨ ਚਾਰ ਚਾਰ ਦਿਨ। ਕੱਪੜਾ ਲੀੜਾ ਧੋਣ ਲਈ ਬਹੁਤ ਪਰੇਸ਼ਾਨ ਹੈ ਜੀ।
ਹੂੰ। ਹੂੰ।
ਪਾਣੀ ਪੀਣੇ ਵਾਲਾ ਜੀ, ਬਾਕੀ ਨਹਾਉਣਾ ਧੋਣਾ ਜੀ, ਗਰਮੀ ਮਾ ਦੇਖ ਲਓ ਜੀ, ਪਾਣੀ ਹੁਣ ਬਿਲਕੁਲ ਨਹੀਂ ਹੈ।
ਹੂੰ।
ਕੋਈ ਧਿਆਨ 'ਚ ਤੁਸੀਂ ਅੱਗੇ ਗਏ ਹੋ, ਹੋਰ ਗੱਲਬਾਤ ਕੀਤੀ ਹੈ, ਮੰਤਰੀ ਸਾਹਿਬ ਦੇ ਧਿਆਨ 'ਚ ਲਿਆਏ ਹੋ ਅਨਮੋਲ ਗਗਨ ਮਾਨ ਦੇ ਕਿ ਹਾਂ ਭਾਈ ਸਾਡੇ ਪ੍ਰੋਬਲਮ ਇਹ ਆ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ, ਅਸੀਂ ਐਪਲੀਕੇਸ਼ਨ ਲਿਖ ਕੇ ਵੀ ਦੇ ਦਿੱਤੀਆਂ ਪਰ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ?
ਅਨਮੋਲ ਗਗਨ ਆਏ ਤੇ ਜੀ ਵੋਟਾਂ ਨੂੰ ਜੀ, ਹੁਣ ਉਹਨੂੰ ਵੀ ਆਪਾਂ ਨੇ ਕਿਹਾ ਜੀ ਵੀ ਪਾਣੀ ਬਿਨਾਂ ਮੈਂ ਬਹੁਤ ਤੰਗੀ ਆ ਰਹੀ ਹੈ ਜੀ, ਲਾਈਟ ਬਿਨਾਂ ਬਹੁਤ ਤੰਗੀ ਆ ਰਹੀ।
ਹੂੰ। ਹੂੰ।
ਕਹਿੰਦੀ ਹੋ ਜਾਊਗਾ ਕੰਮ, ਹੁੰਦਾ ਕਿੱਥੇ ਜੀ?
ਹੂੰ।
ਹੋਏ ਨਹੀਂ ਕੰਮ ਸਾਡੇ ਪਿੰਡ ਦਾ ਜੀ ਕੋਈ।
ਕਈ ਲੋਕ ਜਿਹੜੇ ਪਾਰਟੀਆਂ ਨਾਲ ਜੁੜੇ ਹੁੰਦੇ ਨੇ, ਉਹ ਇਹ ਇਲਜ਼ਾਮ ਲਾਉਂਦੇ ਨੇ ਜਦੋਂ ਵੀ ਅਸੀਂ ਖਬਰ ਲਾਉਂਦੇ ਹਾਂ ਕਿ ਅਕਾਲੀ ਹੈ, ਕਾਂਗਰਸੀ ਹੈ, ਫਲਾਣਾ ਹੈ।
ਹਾਂਜੀ। ਨਹੀਂ, ਕੋਈ ਨਹੀਂ, ਇੱਥੇ ਪਾਰਟੀ ਬਾਜੀ ਦਾ ਕੋਈ ਚੱਕਰ ਨਹੀਂ ਹੈ ਜੀ।
ਪਾਰਟੀ ਵਿੱਚ ਕੋਈ ਰੌਲਾ ਨਹੀਂ, ਸਾਰਿਆਂ ਦੇ ਘਰ ਪ੍ਰੋਬਲਮ ਹੈ।
ਨਹੀਂ ਜੀ, ਨਹੀਂ।
ਸਭ ਵਾਸਤੇ ਜੀ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਸਾਰਿਆਂ ਦੀ ਪ੍ਰੋਬਲਮ ਹੈ ਜੀ।
ਤਾਂ ਮਸਲਾ ਹੱਲ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਹੋ ਜਾਏਗਾ? ਕਿਉਂਕਿ ਪਿੰਡ ਵਾਸੀਆਂ ਨੇ ਸ਼ਿਕਾਇਤਾਂ ਦੇ ਦਿੱਤੀਆਂ, ਸਭ ਕੁਝ ਹੋ ਗਿਆ, ਅੱਗੇ ਅੱਗੇ ਅਗਲਾ ਕਦਮ ਕੀ ਹੈ ਤੁਹਾਡੇ ਪਿੰਡ ਵਾਸਤੇ?
ਮਸਲਾ ਮਸਲਾ ਹੱਲ ਤਾਂ ਇਹੀ ਹੈ ਕਿ ਵਿਭਾਗ ਦੇ ਵੱਲੋਂ ਹੀ ਹੋਏਗਾ, ਕਿਉਂਕਿ ਆਮ ਤਾਂ ਆਪਾਂ ਕੰਪਲੇਂਟ ਕਰ ਸਕਦੇ ਹਾਂ ਹੱਦ ਤੋਂ ਹੱਦ ਜਾਂ ਐਪਲੀਕੇਸ਼ਨ ਦੇ ਸਕਦੇ ਹਾਂ ਜੋ ਦਿੱਤੀ ਹੋਈ ਹੈ।
ਹਾਂ। ਹੂੰ।
ਇਹਦਾ ਹੱਦ ਵਿਭਾਗ ਵੱਲੋਂ ਹੀ ਹੋਏਗਾ। ਜਿੱਦਾਂ ਹੁਣ ਪਿੰਡ 'ਚ ਦੋ ਟਰਾਂਸਫਾਰਮ ਲੱਗੇ ਹੋਏ ਨੇ, ਅੱਧੇ ਪਿੰਡ 'ਚ ਲਾਈਟ ਇਸ ਟਾਈਮ ਵੀ ਹੋਏਗੀ, ਅੱਧੇ 'ਚ ਨਹੀਂ ਹੋਏਗੀ।
ਹੂੰ। ਅੱਛਾ, ਅੱਧੇ ਪਿੰਡ 'ਚ ਹੈ, ਅੱਧੇ 'ਚ ਨਹੀਂ ਹੈ।
ਹਾਂਜੀ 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 ਅੱਧੇ ਪਿੰਡ 'ਚ ਲਾਈਟ ਰਾਤ ਨੂੰ ਦੌੜ ਜਾਏਗੀ, ਦੂ- ਦੂਏ ਦਿਨ ਆਏਗੀ, ਦਿਨ 'ਚ ਆਏਗੀ।
ਹੂੰ।
ਰਾਤ ਦੇ ਦਸ ਵਜੇ ਦੌੜ ਕੇ ਸਵੇਰੇ ਬਾਰਾਂ ਵਜੇ ਆਏਗੀ। ਅੱਧੇ ਪਿੰਡ 'ਚ ਲਾਈਟ ਰਹਿੰਦੀ ਹੈ ਚੌਵੀ ਘੰਟੇ।
ਪਰ ਮਸਲਾ ਪਿੰਡਾਂ ਦੇ ਵਿੱਚ ਇਹੀ ਆ ਰਿਹਾ ਬਿਜਲੀ ਪਾਣੀ ਦਾ। ਮਸਲਾ ਤਾਂ ਜ਼ਰੂਰ ਸਰਕਾਰ ਤੱਕ ਸਾਡਾ ਫਰਜ਼ ਬਣਦਾ ਹੈ ਪਹੁੰਚਾਉਣਾ ਹੈ, ਕਿਉਂਕਿ ਅਗਰ ਅ- ਅਫਸਰ ਪ- ਸਾਹਿਬਾਨ ਅਗਰ ਨਹੀਂ ਸੁਣਵਾਈ ਕਰ ਰਹੇ ਤਾਂ ਕਰਕੇ ਲੋਕਾਂ ਨੂੰ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਮੀਡੀਆ ਸਹਾਰਾ ਲੈਣਾ ਪੈਂਦਾ ਹੈ। ਤਾਂ ਜਿਹੜਾ ਇਹ ਪ੍ਰੋਬਲਮ ਆ ਰਹੀ ਹੈ ਪਾਣੀ ਦੀ, ਬਿਜਲੀ ਦੀ, ਕਾਫੀ ਮਹੀਨਿਆਂ ਤੋਂ ਦੱਸ ਰਹੇ ਨੇ ਤੁਹਾਡੇ ਪਿੰਡਾਂ 'ਚ ਪ੍ਰੋਬਲਮ ਆ ਰਹੀ ਬਿਜਲੀ ਤਾਂ, ਪਰ ਇਹ ਮਸਲਾ ਹੱਲ ਕਿਉਂ ਨਹੀਂ ਹੋ ਰਿਹਾ? ਕਿੱਥੇ ਅੜਿੱਕਾ ਕਿੱਥੇ ਹੈ?
ਅੜਿੱਕਾ ਤਾਂ ਹੁਣ ਇਹ ਤੁਸੀਂ ਕਹਿ ਰਹੇ ਹੋ ਕਿ ਜੇਈ ਸਾਹਿਬ ਕਹਿ ਰਹੇ ਤੇ ਕਿ ਵੀ ਸਾਨੂੰ ਜ਼ਮੀਨ ਨਹੀਂ ਮਿਲੀ।
ਹੂੰ।
ਜਿੱਥੇ ਪਹਿਲਾਂ ਟਰਾਂਸਫਾਰਮ ਇੱਕ ਲੱਗਿਆ ਜੀ, ਉਹ ਸਰਕਾਰੀ ਜ਼ਮੀਨ, ਹੁਣ ਸਰਕਾਰੀ ਜ਼ਮੀਨ 'ਚ ਲੱਗਣਾ ਟਰਾਂਸਫਾਰਮ ਦਾ ਨਹੀਂ ਕਿਤੇ ਆਪਾਂ ਸੜਕ 'ਚ ਜਾਂ ਕਿਸੇ ਦੀ ਜਗ੍ਹਾ 'ਚ ਤੇ ਲਾਉਂਦਾ ਹੀ ਨਹੀਂ।
ਹਾਂਜੀ। ਹਾਂਜੀ। ਪਰ ਮਤਾ ਤੁਹਾਡੇ ਪਿੰਡ ਨੇ ਪਾਉਣਾ ਸੀ ਜੀ।
ਹਾਂ ਬਿਲਕੁਲ, ਇਹ ਤਾਂ ਪੰਚਾਇਤ 'ਚ ਹੋ ਸਕਦੀ ਹੈ ਕੋਈ ਕਮੀ ਹੈ ਜਾਂ ਫਿਰ ਨਹੀਂ ਉਹਨਾਂ ਨੇ ਟਰਾਂਸਫਾਰਮਰ ਲੱਗਿਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਜੀ।
ਹੂੰ
ਪਰ ਮੇਰੀ ਤਾਂ ਕੋਸ਼ਿਸ਼ ਇਹੀ ਰਹੀ ਕਿ ਜਦੋਂ ਤੱਕ ਟਰਾਂਸਫਾਰਮਰ ਲੱਗਦਾ ਨਹੀਂ ਤੇ ਫਿਰ ਇਹ ਦਿੱਕਤ ਤਾਂ ਆਉਂਦੀ ਰਹਿਣੀ ਹੈ।
ਹਾਂ
ਇਹ ਦੇਖੋ
ਅਗਰ ਟਰਾਂਸਫਾਰਮ ਲੱਗ ਜੇ ਫਿਰ ਪ੍ਰੋਬਲਮ ਹੱਲ ਹੋ ਜੂਗੀ ਤੁਹਾਡੀ?
ਬਿਲਕੁਲ ਹੱਲ ਹੋ ਜਾਣੀ ਜਦੋਂ ਟਰਾਂਸਫਾਰਮਰ ਲੱਗ ਗਿਆ।
ਅੱਛਾ, ਜਿਹੜਾ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਹੈ ਉਹ ਠੀਕ ਹੈ, ਉਹਦਾ ਤਾਂ ਨਹੀਂ ਕੋਈ ਪ੍ਰੋਬਲਮ?
ਪੀਣ ਵਾਲੇ ਪਾਣੀ ਦਾ ਜਿਹੜਾ ਟਿਊਬਵੈੱਲ ਹੈ, ਪਿੱਛੇ ਹੁਣ ਮੋਟਰ ਸੜੀ ਰਹੀ ਜੀ ਹਫ਼ਤਾ ਦਸ ਦਿਨ, ਉਹ ਜਿਹੜਾ ਮੋਟਰ ਜਿਹੜੀ ਹੈ ਉਹਨਾਂ ਨੇ ਬਣਾ ਕੇ ਰਿਪੇਅਰ ਕਰਾ ਕੇ ਉਹ ਦੁਬਾਰੇ ਪਾਤੀ ਹੈ।
ਹਾਂ। ਹੂੰ
ਪਰ ਹੁਣ ਜਿਹੜੀ ਉਹਦੀ ਲਾਈਨ ਜਿੱਥੋਂ ਸਪਲਾਈ ਆਉਂਦੀ ਹੈ, ਉਹ ਖੰਭੇ ਖੁੰਭੇ ਉਸ ਦਿਨ ਹਵਾ 'ਚ ਟੁੱਟ ਗਏ ਪੰਜ ਚਾਰ, ਉਹ ਲਾਈਨ ਬੰਦ ਹੈ ਬਿਜਲੀ ਦੀ ਤੇ ਉਸ ਕਰਕੇ ਪਾਣੀ ਨਹੀਂ ਆ ਰਿਹਾ।
ਹੂੰ ਹੂੰ ਠੀਕ ਹੈ, ਬਿਲਕੁਲ। ਤੇ ਹੁਣ ਅ, ਪਿੰਡ ਵਾਸੀ ਤੁਹਾਡੇ ਗ੍ਰਿਡ 'ਚ ਆਏ, ਤੁਸੀਂ ਵੀ ਸ਼ਿਕਾਇਤਾਂ ਦੇਤੀਆਂ, ਮਸਲਾ ਤੁਹਾਡਾ ਹੱਲ ਨਹੀਂ ਹੋ ਰਿਹਾ।
ਹਾਂਜੀ।
ਹੁਣ ਅਗਲਾ ਕਦਮ ਪਿੰਡ ਵਾਸੀਆਂ ਦਾ, ਜੋ ਬੀਬੀਆਂ ਤੁਹਾਡੇ ਨਾਲ ਗਈਆਂ ਸੀ, ਇਕੱਠ ਹੋਇਆ ਵੱਡਾ, ਤਾਂ ਉਹਨਾਂ ਦਾ ਕੀ ਅਗਲਾ ਫੈਸਲਾ ਕੀ ਹੈ, ਕੀ ਕਰੋਗੇ ਤੁਸੀਂ ਅੱਗੇ ਨਹੀਂ ਮਸਲਾ ਹੱਲ ਹੁੰਦਾ?
ਹੂੰ। ਹੁਣ ਜਿਵੇਂ ਕਿ ਸ਼ਿਕਾਇਤਾਂ ਵੀ ਦੇ ਹੋ ਗਈਆਂ ਨੇ ਜੀ, ਗੱਲ ਵੀ ਹੋ ਗਈ ਹੈ, ਫੋਨ ਪਿਕ ਨਹੀਂ ਹੋ ਰਹੇ ਹੈ।
ਹੂੰ ਹੂੰ
ਅਤੇ ਹੁਣ ਤਾਂ ਇਹੀ ਹੈ ਕਿ ਧਰਨਾ ਹੋਏਗਾ ਜੀ ਉੱਥੇ, ਬੀਬੀਆਂ ਪਿੰਡ ਵਾਲੇ ਜੋ ਹੁਣ ਸਾਬਕਾ ਸਰਪੰਚ ਸਾਹਿਬ ਖੜ੍ਹੇ ਨੇ, ਕਿਉਂਕਿ ਹੁਣ ਤਾਂ ਇੱਕ ਵਾਰ ਤਾਂ ਬੰਦਾ ਲਿਖਤੀ ਰੂਪ 'ਚ ਕੰਪਲੀਟ ਹੋ ਗਈ ਹੈ, ਫੋਨ ਕਾਲ ਹੋ ਗਿਆ, ਸਭ ਕੁਛ ਹੋ ਗਿਆ।
ਹੂੰ ਹੂੰ
ਹੁਣ ਤਾਂ ਇਹੀ ਹੈ ਕਿ ਧਰਨਾ ਹੋਏਗਾ, ਕਿਉਂਕਿ ਇਹ ਬਹੁਤ ਤੰਗ ਹੋ ਰਹੇ ਨਾ ਬੰਦੇ, ਕਿਉਂਕਿ ਅੱਧੇ ਪਿੰਡ 'ਚ ਚੌਵੀ ਘੰਟੇ ਲਾਈਟ, ਤੁਹਾਨੂੰ ਪਤਾ ਗਰਮੀਆਂ ਦਾ ਟਾਈਮ ਹੈ ਪੂਰਾ, ਅਤੇ ਅੱਧੇ ਪਿੰਡ 'ਚ ਅੱਠ ਘੰਟੇ ਲਾਈਟ ਆ ਰਹੀ ਹੈ।
ਹੂੰ ਹਾਂਜੀ ਹਾਂਜੀ ਹੂੰ
ਅਤੇ ਹੁਣ ਜੇ ਕਿਸੇ ਦੇ ਕੂਲਰ ਖਰਾਬ ਹੋ ਰਹੇ, ਡਿਮ ਲਾਈਟ ਆ ਰਹੀ ਹੈ, ਕਿਸੇ ਦੇ ਫਰਿੱਜ ਖਰਾਬ ਹੋ ਰਹੇ ਨੇ, ਹੁਣ ਉਹਦੇ ਕਰਕੇ ਪਾਣੀ ਦੀ ਸਮੱਸਿਆ ਆ ਰਹੀ ਹੈ, ਜਿਹਦੇ ਕਰਕੇ ਆਪਾਂ ਨੂੰ ਡੰਗਰਾਂ ਨੂੰ ਸੌ ਸੌ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਪਿੰਡ ਵਾਸੀ ਲਗਾਤਾਰ ਪਰੇਸ਼ਾਨ ਨੇ। ਨਿਊ ਚੰਡੀਗੜ੍ਹ ਦਾ ਪਿੰਡ ਚਾਹੜ ਮਾਜਰਾ ਹੈ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਬਿਜਲੀ ਸਹੀ ਤਰੀਕੇ ਨਾਲ ਨਾ ਆਉਣ ਕਾਰਨ ਜਿਹੜੀ ਇੱਕ ਤਾਂ ਪਾਣੀ ਦੀ ਪ੍ਰੋਬਲਮ ਆ ਰਹੀ ਹੈ, ਦੂਜੇ ਪਾਸੇ ਬਿਜਲੀ ਦੇ ਵਿੱਚ ਅੱਧੇ ਪਿੰਡ ਦੇ ਵਿੱਚ ਆ ਰਹੀ ਹੈ, ਅੱਧੇ 'ਚ ਨਹੀਂ ਆ ਰਹੀ, ਡਿਮ ਆ ਰਹੀ ਹੈ। ਉਹਦੇ ਕਾਰਨ ਸਮਾਨ ਵੀ ਕੀਮਤੀ ਸੜ ਚੁੱਕਾ ਹੈ ਤੇ ਨਾਲ ਦੀ ਨਾਲ ਪਸ਼ੂ ਤੇ ਨਾਲ ਇਨਸਾਨਾਂ ਵਾਸਤੇ ਪਾਣੀ ਪਿੰਡਾਂ ਦੇ ਵਿੱਚ ਨਹੀਂ ਪਹੁੰਚ ਰਿਹਾ, ਜਿਸ ਦੇ ਕਾਰਨ ਲੋਕ ਪਰੇਸ਼ਾਨ ਨੇ। ਇਸ ਨੂੰ ਲੈ ਕੇ ਐਸਡੀਓ ਸਾਹਿਬ ਮੁੱਲਾਂਪੁਰ ਨਾਲ ਵੀ ਗੱਲਬਾਤ ਕਰਾਂਗੇ ਇਸ ਮਸਲੇ ਬਾਰੇ, ਉਹ ਕੀ ਕਹਿ ਰਹੇ ਨੇ, ਕਿਉਂਕਿ ਲਗਾਤਾਰ ਪਿੰਡਾਂ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਬੜੇ ਲੱਗ ਰਹੇ ਆ ਜੀ ਤੇ ਲੋਕ ਬੜੇ ਪਰੇਸ਼ਾਨ ਨੇ।
ਦੇਖੋ ਜੀ, ਬਿਜਲੀ ਦਾ ਕੋਈ ਘਾਟ ਨਹੀਂ ਹੈ ਜੀ, ਬਿਜਲੀ ਠੀਕ ਚੱਲ ਰਹੀ ਹੈ।
ਹੂੰ
ਮੀਂਹ ਹਨੇਰੀ ਕਰਕੇ ਕਿਤੇ ਜੇ ਕੋਈ ਦਿੱਕਤ ਆ ਗਈ ਹੈ, ਕੋਈ ਜਿਵੇਂ ਦਰਖਤ ਡਿੱਗ ਗਏ ਜਾਂ ਖੰਭੇ ਡਿੱਗੇ, ਲਾਈਨਾਂ ਡਿੱਗੀਆਂ, ਉਸ ਕਾਰਨ ਕੋਈ ਇੰਟਰਪਸ਼ਨ ਹੋ ਸਕਦੀ ਹੈ।
ਹੂੰ
ਬਾਕੀ ਉਹ ਸੌਰਟ ਆਊਟ ਹੋ ਚੁੱਕੀ ਹੈ, ਕੋਈ ਦਿੱਕਤ ਨਹੀਂ ਹੈ ਬਿਜਲੀ ਦੀ।
ਪਿੰਡ ਦੇ ਨਿਵਾਸੀ ਦਾ ਇਹ ਵੀ ਕਹਿਣਾ ਕਿ ਜਿਹੜੀ ਮੁਸ਼ਕਿਲ ਹੈ ਪੁਰਾਣੀ ਮੁਸ਼ਕਿਲ ਹੈ, ਬੜੇ ਟਾਈਮ ਤੋਂ ਆਉਂਦੀ ਹੈ ਇਹ, ਇਹ ਹੁਣ ਦੀ ਨਹੀਂ ਹੈ। ਤੇ ਜਿਹੜੇ ਪਹਿਲਾਂ ਇਹਨਾਂ ਨੇ ਐਪਲੀਕੇਸ਼ਨਾਂ ਵੀ ਲਿਖ ਕੇ ਦੇ ਦਿੱਤੀਆਂ ਇਹਨਾਂ ਨੂੰ, ਅਹ ਬਿਜਲੀ ਅਧਿਕਾਰੀਆਂ ਨੂੰ, ਬੜੇ ਬੜੇ ਅਫਸਰਾਂ ਨੂੰ, ਵੀ ਇਹਨਾਂ ਦਾ ਕੋਈ ਮਸਲਾ ਜਿਹੜਾ ਹੱਲ ਹੋ ਨਹੀਂ ਰਿਹਾ।
ਉਹ ਮੈਂ ਦੇਖ ਲੈਂਦਾ ਜੀ, ਪ੍ਰੈਕਟੀਕਲੀ ਦੇਖ ਲੈਂਦਾ ਜੀ, ਕੁਛ ਉੱਥੇ ਕੋਈ ਦਿੱਕਤ ਹੈਗੀ ਹੈ ਤਾਂ ਉਹਨੂੰ ਸੋਲਵ ਅਸੀਂ ਕਰਾ ਦਿੰਦੇ ਹਾਂ, ਕੋਈ ਦਿੱਕਤ ਨਹੀਂ ਕਰ
ਹੂੰ ਇੱਕ ਪਿ- ਇੱਕ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਜਿਹੜਾ ਟਰਾਂਸਫਾਰਮ ਹੈ ਉਹ ਛੋਟਾ ਹੈ, ਉਹ ਵੱਡਾ ਰਖਾਇਆ ਜਾਵੇ, ਕਿਉਂਕਿ ਛੋਟੇ ਟਰਾਂਸਫਾਰਮ ਲੋ ਜਿਹੜੀ ਲੋਡਿੰਗ ਹੈ ਬਿਜਲੀ ਦੀ ਜਿਹੜੀ ਖਪਤ ਹੈ ਪੂਰੀ ਨਹੀਂ ਹੁੰਦੀ ਹੈ, ਲੋਕਾਂ ਦੇ ਜਿਹੜੇ ਘਰ ਦੇ ਪ੍ਰੋਡਕਟ ਹੈ ਉਹ ਖਰਾਬ ਹੋ ਰਹੇ।
ਦੇਖੋ ਜੀ, ਐਸ ਇਹ ਪਿੰਡ ਬਹੁਤਾ ਵੱਡਾ ਪਿੰਡ ਨਹੀਂ ਹੈ, ਛੋਟਾ ਪਿੰਡ ਹੈ। As per load, as per capacity ਤਿੰਨ ਟਰਾਂਸਫਾਰਮਰ ਆਲਰੇਡੀ ਰੱਖੇ ਹੋਏ ਆ, ਪਰ ਫਿਰ ਵੀ ਜੇ ਕਿਤੇ ਕੋਈ ਜ਼ਰੂਰਤ ਹੋਈ ਤਾਂ ਉੱਥੇ ਅਸੀਂ ਨਵਾਂ ਟਰਾਂਸਫਾਰਮਰ ਰਖਾ ਦਿੰਦੇ ਹਾਂ ਉੱਥੇ।
ਹੂੰ ਹੂੰ।
ਡਿਪਾਰਟਮੈਂਟ ਨੂੰ ਕੋਈ ਦਿੱਕਤ ਨਹੀਂ ਟਾਵਰ ਰੱਖਣ 'ਚ।
ਤੇ ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਅੱਧੇ ਪਿੰਡ ਦੇ ਵਿੱਚ ਲਾਈਟ ਹੁੰਦੀ ਹੈ, ਅੱਧੇ ਪਿੰਡ ਦੇ ਵਿੱਚ ਲਾਈਟ ਨਹੀਂ ਹੁੰਦੀ ਹੈ, ਤੇ ਅੱਧੇ ਪਿੰਡ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ ਜੀ, ਇਸ ਸੰਬੰਧ 'ਚ ਮੇਰੇ ਧਿਆਨ 'ਚ ਤਾਂ ਕੁਝ ਨਹੀਂ ਹੈ। ਬਾਕੀ ਜੇ ਹੋਇਆ ਤਾਂ ਹੁਣੇ ਚੈੱਕ ਕਰਾ ਕੇ ਆਪਾਂ ਠੀਕ ਕਰਾ ਦਿੰਦੇ ਹਾਂ ਜੇ ਕੁਛ ਹੈ ਤਾਂ।
ਜਿਹੜਾ ਬਿਜਲੀ ਦਾ ਮਸਲਾ ਹੈ ਪਿੰਡ ਵਾਲਿਆਂ ਦਾ, ਕਦੋਂ ਤੱਕ ਇਹ ਹੱਲ ਹੋਊ?
ਕੋਈ ਨਹੀਂ, ਉਹ ਤਾਂ ਇਮੀਡੀਏਟ ਕਰਾ ਦਿੰਦੇ ਚੈੱਕ ਕਰਕੇ ਜੀ ਆਪਾਂ। ਮੈਂ ਆਪਣਾ ਸਟਾਫ ਬੁਲਾਉਣਾ, ਚੈੱਕ ਕਰਾ ਦਿੰਦੇ ਜੇ ਕੁਛ ਹੈ ਤਾਂ।
ਤਾਂ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਸਰਕਾਰਾਂ ਨੂੰ ਵੀ ਅਪੀਲ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਮੰਤਰੀ ਅਨਮੋਲ ਮਾਨ ਸਾਡੇ ਹਲਕੇ ਦੇ ਐਮਐਲਏ ਮੰਤਰੀ ਨੇ, ਤਾਂ ਉਹਨਾਂ ਨੂੰ ਅਪੀਲ ਹੈ ਕਿ ਮਹਿਕਮੇ ਦੇ ਅਧਿਕਾਰੀਆਂ ਨੂੰ ਜਲਦ ਹੀ ਕਹਿ ਕੇ ਇਹਨਾਂ ਪਿੰਡ ਵਾਸੀਆਂ ਦਾ ਮਸਲਾ ਹੱਲ ਕਰਾਇਆ ਜਾਵੇ, ਕਿਉਂਕਿ ਅ, ਕਾਫੀ ਲੋਕ ਪਰੇਸ਼ਾਨ ਨੇ। ਪਿੰਡਾਂ ਦੇ ਵਿੱਚ ਪਾਣੀ ਦੂਰ ਦਰਾਡੇ ਤੋਂ ਲੈ ਕੇ ਆਉਣਾ ਪੈ ਰਿਹਾ ਹੈ ਤੇ ਨਾਲ ਦੀ ਨਾਲ ਬਿਜਲੀ ਸਮੱਸਿਆ ਲਗਾਤਾਰ ਇਹਨਾਂ ਦੇ ਹੈ, ਕਿਉਂਕਿ ਪਿਛਲੇ ਦਿਨੀ ਜਿਹੜੇ ਝੱਖੜ ਆਏ ਨੇ ਉਹਨਾਂ ਦੇ ਵਿੱਚ ਤਾਰਾਂ ਟੁੱਟੀਆਂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਮਹਿਕਮੇ ਨੂੰ ਜਲਦੀ ਉਹਨਾਂ ਦੀ ਰਿਪੇਅਰ ਕਰਨੀ ਚਾਹੀਦੀ ਹੈ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।